Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬੀਤੀ ਦੇਰ ਸ਼ਾਮ ਬਟਾਲਾ ਦੇ ਡੇਰਾ ਰੋਡ ਤੇ ਇੱਕ ਕਰਿਆਨੇ ਦੀ ਦੁਕਾਨ ਉੱਪਰ ਆਏ ਇੱਕ ਵਿਅਕਤੀ ਵੱਲੋਂ ਅਚਾਨਕ ਫਾਇਰਿੰਗ ਕੀਤੀ ਗਈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਜ਼ਖਮੀ ਹੋਇਆ ਹੈ। ਉਧਰ ਹੀ ਦੁਕਾਨਦਾਰ ਦੇ ਬੇਟੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਵੱਲੋਂ ਫਾਇਰਿੰਗ ਕਰਨ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ। ਫਿਲਹਾਲ ਇਸ ਸੰਬੰਧੀ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅਜੇ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ। ਮੇਰਾ ਨਾਮ ਇੰਦਰਪਾਲ ਜੀ।
ਸਨ ਆਫ ਕੀ ਹੈ?
ਸਾਨੂੰ ਮੁੰਸ਼ੀ ਰਾਮ।
ਅੱਛਾ, ਕੀ ਕੰਮ ਕਰਦਾ ਬੇਟਾ ਤੁਹਾਡਾ?
ਡਰਾਈਵਿੰਗ ਦੀ ਦੁਕਾਨ ਹੈ।
ਡਰਾਈਕਲੀਨ ਦੀ। ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਭਾਈ, ਪਤਾ ਨਹੀਂ ਮੈਨੂੰ ਤਾਂ, ਮੇਰੇ ਇੱਕੋ ਵਜੀ, ਮੈਨੂੰ ਤਾਂ ਪਤਾ ਨਹੀਂ।
ਮੇਰਾ ਨਾਮ ਮੁਕੇਸ਼ ਕੁਮਾਰ। ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ? ਮੈਂ ਜਸਟ ਪਿੱਛੇ ਸੀਗਾ, ਕੰਮ ਕਰਦਾ ਪਿਆ ਸੀਗਾ, ਤੇ ਕਹਿੰਦਾ ਕਿੱਥੇ ਗਏ ਨੇ? ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀਆਈਏ ਸਟਾਫ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ ਡੀਵੀਆਰ ਵੀ ਲੈ ਗਏ ਆ। ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ। ਮੇਰੇ ਬੱਚੇ ਦੀ ਦਲੇਰੀ ਨਾਲ ਵੇਖੋ ਜੀ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਵੀ। ਤੇ ਵੇਖੋ ਜੀ, ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ, ਇੱਧਰ ਆਇਓ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ। ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ ਹੰਡਰਡ ਪਰਸੈਂਟ ਨੌਲੇਜ ਸ਼ਾਇਦ ਰਾਹਗੀਰ ਵੀ ਹੋ ਸਕਦਾ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਅ, ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ। ਕੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ। ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਉਹ ਤੇ ਫੜਿਆ ਮੰਨ ਲਓ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ ਜੀ। ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ। ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਦੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਹੈ, ਅਮਰਦੀਪ ਸਿੰਘ ਸਾਨੂੰ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਦਰ ਅਸੀਂ ਰੱਖੀ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ। ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ। ਉਹ ਤੇ ਮੈਂ ਤੁਹਾਨੂੰ ਦੱਸਿਆ, ਲੈਫਟ ਲੋਅਰ ਲਿੰਬ ਤੇ ਆ।